ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਜਿਹੜੇ ਆਪਣੇ ਨੈਕਸਟ ਲੈਟਰ ਹੈ ਜੀ D, E, F, G ਤੇ H, ਉਹਨਾਂ ਨਾਲ ਸੰਬੰਧਿਤ ਜਿਹੜੇ ਆਪਾਂ ਸ਼ਬਦ ਨੇ ਜਿਨ੍ਹਾਂ ਦਾ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਉਹ ਇਸ ਕਲਾਸ ਵਿੱਚ ਜਾਣਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਇਸ ਚੈਨਲ ਤੋਂ ਤੁਹਾਨੂੰ Punjab Police Constable 2025 ਦੀ ਪੰਜਾਬੀ ਤੇ ਮੈਥ ਦੀ ਤਿਆਰੀ ਕਰਵਾ ਰਹੇ ਹਾਂ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਜਰੂਰ ਬਣੇ ਰਹਿਣਾ। ਇੱਕ ਗੱਲ ਹੋਰ, ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ। ਸੋ ਉੱਥੇ ਤੁਹਾਨੂੰ ਕੀ ਹੈ, ਜਿਹੜੀ PDF ਨੇ ਆਪਣੀ ਫ੍ਰੀ ਆਫ ਕੋਸਟ ਮਿਲਣਗੀਆਂ। ਸੋ ਟੈਲੀਗ੍ਰਾਮ ਨੂੰ ਵੀ ਜਰੂਰ ਜੁਆਇਨ ਕਰ ਲਿਓ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਪਣਾ ਵਰਡ ਦੇਖੋ ਅੱਜ ਦਾ ਜੀ। ਫਸਟ ਆਪਣਾ ਡੀ ਲੈਟਰ ਤੋਂ ਸ਼ੁਰੂ ਕਰਦੇ ਹਾਂ ਅੱਜ। ਫਸਟ ਵਰਡ ਹੈਗਾ ਆਪਣਾ ਡਿਵੈਲਪਮੈਂਟ। ਉਹਦਾ ਕੀ ਅਰਥ ਹੁੰਦਾ ਜੀ ਜਾਂ ਅਨੁਵਾਦ ਹੁੰਦਾ ਪੰਜਾਬੀ? ਉੱਨਤੀ ਜਾਂ ਵਿਕਾਸ। ਡਿਵੈਲਪਮੈਂਟ, ਉੱਨਤੀ ਜਾਂ ਵਿਕਾਸ। ਸੈਕਿੰਡ ਆਪਣਾ ਸ਼ਬਦ ਹੈਗਾ ਜੀ ਡੈਵੀਏਸ਼ਨ। ਡੈਵੀਏਸ਼ਨ ਕੀ ਹੁੰਦਾ ਜੀ? ਥਿੜਕਣ ਜਾਂ ਵਿਚਲਣ। ਡੈਵੀਏਸ਼ਨ ਆਪਾਂ ਕੀ ਕਹਿ ਦਿੰਦੇ ਹਾਂ? ਥਿੜਕਣ ਜਾਂ ਵਿਚਲਣ। ਨੈਕਸਟ ਆਪਣਾ ਵਰਡ ਹੈਗਾ ਜੀ ਡਾਇਗਨੋਸਿਸ। ਇਹ ਕੀ ਹੁੰਦਾ ਜੀ? ਰੋਗ ਨਿਦਾਨ ਜਾਂ ਰੋਗ ਦੀ ਪਹਿਚਾਣ। ਹੁਣ ਡਾਕਟਰੀ ਲਾਈਨ 'ਚ ਆਪਾਂ ਆਮ ਹੀ ਜਿਹੜਾ ਇਹ ਸ਼ਬਦ ਸੁਣਦੇ ਹਾਂ ਵੀ ਕੀ ਹੈ, ਡਾਇਗਨੋਸਿਸ ਕਰਵਾਉਣਗੇ ਜਾਂ ਉਹ ਟੈਸਟ ਵਿੱਚੋਂ ਉਹ ਡਾਇਗਨੋਸਿਸ ਸਾਬਿਤ ਹੋਈ, ਤਾਂ ਉਹ ਕੀ ਹੁੰਦਾ? ਜਿਹੜਾ ਆਪਣੇ ਰੋਗ ਦੀ ਪਛਾਣ ਕਰਨ ਵਾਲਾ ਜਾਂ ਰੋਗ ਨਿਦਾਨ ਹੁੰਦਾ, ਉਹਨੂੰ ਆਪਾਂ ਡਾਇਗਨੋਸਿਸ ਕਹਿ ਦਿੰਦੇ ਹਾਂ ਜੀ, ਵੀ ਰੋਗ ਨੂੰ ਲੱਭਣ ਵਾਲਾ। ਸੋ ਅੱਜ ਤੁਹਾਨੂੰ ਇਹ ਵਰਡ ਦਾ ਜ਼ਰੂਰ ਮਤਲਬ ਪਤਾ ਲੱਗ ਗਿਆ ਹੋਊਗਾ। ਨੈਕਸਟ ਆਪਣਾ ਵਰਡ ਹੈਗਾ ਜੀ ਡਿਸਚਾਰਜ। ਡਿਸਚਾਰਜ ਕੀ ਹੁੰਦਾ ਜੀ? ਨਿਕਾਸ। ਡਿਸਚਾਰਜ ਦਾ ਕੀ ਅਨੁਵਾਦ ਹੁੰਦਾ ਪੰਜਾਬੀ? ਨਿਕਾਸ। ਨੈਕਸਟ ਆਪਣਾ ਵਰਡ ਹੈ ਡਿਸਕਾਊਂਟ। ਡਿਸਕਾਊਂਟ ਦਾ ਕੀ ਅਰਥ ਹੁੰਦਾ? ਛੋਟ। ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਤੁਹਾਨੂੰ ਕੀ ਇੰਨੇ ਦੀ ਡਿਸਕਾਊਂਟ ਦਿੱਤੀ ਹੈ, ਜਾਂ ਕਿ ਆਪਣੇ ਅੱਜ ਕੱਲ੍ਹ ਕੋਈ ਵੀ ਸ਼ੋਪ ਹੋਵੇ ਤੇ ਜੇ ਲਿਖਿਆ ਹੁੰਦਾ ਵੀ ਇੰਨੇ ਰੁਪਏ ਦੀ ਡਿਸਕਾਊਂਟ, ਤਾਂ ਉਹਦਾ ਕੀ ਮਤਲਬ ਹੁੰਦਾ ਪੰਜਾਬੀ ਅਨੁਵਾਦ? ਛੋਟ। ਡਿਸਕਾਊਂਟ ਦਾ ਕੀ ਅਰਥ ਹੁੰਦਾ ਜੀ? ਛੋਟ। ਨੈਕਸਟ ਆਪਣਾ ਵਰਡ ਹੈ ਜੀ ਡਿਸਪਰਜ਼ਨ। ਡਿਸਪਰਜ਼ਨ ਕੀ ਹੁੰਦਾ ਜੀ? ਖਿੰਡਾਓ। ਹੁਣ ਆਪਾਂ ਇਹ ਡਿਸਪਰਜ਼ਨ ਦਾ ਜਿਹੜਾ ਕੰਸੈਪਟ ਹੈ ਉਹ ਆਪਣਾ ਸਾਇੰਸ 'ਚ ਪੜ੍ਹਦੇ ਹਾਂ, ਤੇ ਇਹਦਾ ਮਤਲਬ ਕੀ ਹੁੰਦਾ ਪੰਜਾਬੀ 'ਚ ਅਨੁਵਾਦ? ਖਿੰਡਾਓ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਹਾਂ ਡਿਸਪਰਜ਼ਨ। ਨੈਕਸਟ ਆਪਣਾ ਵਰਡ ਹੈ ਜੀ ਡਿਸਪਲੇਸਮੈਂਟ। ਡਿਸਪਲੇਸਮੈਂਟ ਦਾ ਕੀ ਅਰਥ ਹੁੰਦਾ ਜੀ? ਡਿਸਪਲੇਸਮੈਂਟ ਦਾ ਅਰਥ ਹੁੰਦਾ ਜੀ ਵਿਸਥਾਪਨ, ਜਾਂ ਪੰਜਾਬੀ ਅਨੁਵਾਦ ਕੀ ਹੁੰਦਾ? ਵਿਸਥਾਪਨ। ਡਿਸਪਲੇਸਮੈਂਟ ਮੀਨਸ ਵਿਸਥਾਪਨ।
ਨੈਕਸਟ ਆਪਣਾ ਵਰਡ ਦੇਖੋ ਜੀ, ਡਿਵਾਈਡੈਂਡ। ਡਿਵਾਈਡੈਂਡ ਕੀ ਹੁੰਦਾ ਜੀ? ਲਾਭ ਅੰਸ਼। ਡਿਵਾਈਡੈਂਡ ਕੀ ਹੁੰਦਾ ਜੀ? ਲਾਭ ਅੰਸ਼। ਨੈਕਸਟ ਆਪਣਾ ਵਰਡ ਹੈ ਜੀ ਡਾਕੂਮੈਂਟ। ਡਾਕੂਮੈਂਟ ਕੀ ਹੁੰਦਾ ਜੀ? ਦਸਤਾਵੇਜ਼। ਡਾਕੂਮੈਂਟ ਮੀਨਸ ਦਸਤਾਵੇਜ਼। ਨੈਕਸਟ ਆਪਣਾ ਵਰਡ ਹੈ ਜੀ ਡਰਾਊਟ। ਡਰਾਊਟ ਕੀ ਹੁੰਦਾ ਜੀ? ਔੜ ਜਾਂ ਸੋਕਾ। ਜਦੋਂ ਸੋਕਾ ਪੈਂਦਾ ਤਾਂ ਅੰਗਰੇਜ਼ੀ 'ਚ ਉਹਨੂੰ ਆਪਾਂ ਕੀ ਕਹਿੰਦੇ ਹਾਂ? Drought. DROUGHT, drought means ਔੜ ਜਾਂ ਸੋਕਾ। ਨੈਕਸਟ ਆਪਣਾ ਵਰਡ ਹੈਗਾ ਜੀ ਡਾਇਨਸਟੀ। ਡਾਇਨਸਟੀ ਕੀ ਹੁੰਦਾ ਜੀ? ਰਾਜਵੰਸ਼। ਹੁਣ ਆਪਾਂ ਪੜ੍ਹਦੇ ਹਾਂ ਨਾ, ਜਿਵੇਂ ਆਪਾਂ SST 'ਚ ਪੜ੍ਹਦੇ ਹਾਂ ਵੀ ਉਹ ਡਾਇਨੈਸਟੀ ਕੀ ਹੈ, ਮੁਗਲਾਂ ਦੀ ਸੀ ਜਾਂ ਮੁਗਲ ਇੰਪਾਇਰ ਡਾਇਨੈਸਟੀ, ਉਹ ਕੀ ਮਤਲਬ ਰਾਜਵੰਸ਼ ਪੰਜਾਬੀ ਅਨੁਵਾਦ ਹੁੰਦੇ। ਨੈਕਸਟ ਆਪਣਾ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਆ ਗਿਆ ਜੀ ਡੇਲੀ ਵੇਜ। ਡੇਲੀ ਵੇਜ ਕੀ ਹੁੰਦਾ? ਦਿਹਾੜੀ। ਡੇਲੀ ਵੇਜ ਕੀ ਹੁੰਦਾ ਜੀ? ਦਿਹਾੜੀ। ਨੈਕਸਟ ਆਪਣਾ ਵਰਡ ਹੈ ਜੀ ਡੈਮੇਜ। ਡੈਮੇਜ ਦਾ ਕੀ ਅਰਥ ਹੈ? ਨੁਕਸਾਨ ਜਾਂ ਹਰਜਾਨਾ। ਹੁਣ ਆਪਾਂ ਆਮ ਹੀ ਸ਼ਬਦ ਕਰਦੇ ਹਾਂ ਵੀ ਕੀ ਹੈ, ਡੈਮੇਜ ਹੋ ਗਈ ਕੁਛ ਵੀ ਚੀਜ਼, ਆਪਾਂ ਜਦੋਂ ਫਿਰ ਉਹਨੂੰ ਪੰਜਾਬੀ 'ਚ ਕੀ ਕਹਿੰਦੇ ਆਪਾਂ? ਨੁਕਸਾਨ ਜਾਂ ਹਰਜਾਨਾ। ਨੈਕਸਟ ਆਪਣਾ ਵਰਡ ਹੈ ਜੀ ਡੇ ਬੁੱਕ। ਡੇ ਬੁੱਕ ਦਾ ਕੀ ਅਰਥ ਹੁੰਦਾ ਜੀ? ਰੋਜ਼ਾਨਾ, ਰੋਜ਼ਨਾਮਚਾ। ਡੇ ਬੁੱਕ ਕੀ ਹੁੰਦਾ? ਰੋਜ਼ਨਾਮਚਾ, ਰੋਜ਼ਾਨਾਮਚਾ ਜਾਂ ਕੀ ਹੁੰਦਾ, ਮਤਲਬ ਕੀ ਹੈ, ਜਿਹੜੀ ਆਪਾਂ ਆਪਣੀ ਡੇਲੀ ਦੀ ਲਾਈਫ ਨਾਲ ਸੰਬੰਧਿਤ ਜਦੋਂ ਆਪਾਂ ਇੱਕ ਕੁਛ ਵੀ ਲਿਖਦੇ ਹਾਂ ਬੁੱਕ 'ਚ, ਉਹ ਕੀ ਹੁੰਦਾ, ਜਿਹੜਾ ਆਪਣਾ ਕੀ ਹੈ, ਰੋਜ਼ਨਾਮਚਾ ਹੁੰਦਾ ਹੈਗਾ, ਜਿਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਡੇ ਬੁੱਕ। ਨੈਕਸਟ ਆਪਣਾ ਵਰਡ ਹੈ ਜੀ ਡੀਲਿੰਗ ਅਸਿਸਟੈਂਟ। ਡੀਲਿੰਗ ਅਸਿਸਟੈਂਟ ਦਾ ਕੀ ਅਰਥ ਹੁੰਦਾ ਜੀ? ਮਿਸਲ ਸਹਾਇਕ। ਡੀਲਿੰਗ ਅਸਿਸਟੈਂਟ ਪੰਜਾਬੀ ਅਨੁਵਾਦ ਕੀ ਹੁੰਦਾ ਜੀ? ਮਿਸਲ ਸਹਾਇਕ। ਨੈਕਸਟ ਆਪਣਾ ਵਰਡ ਹੈ ਜੀ ਡੀਅਰਨੈਸ ਅਲਾਉਨੈਂਸ। ਡੀਅਰਨੈਸ ਅਲਾਉਨੈਂਸ, ਉਹਦਾ ਕੀ ਅਰਥ ਹੁੰਦਾ ਜੀ? ਮਹਿੰਗਾਈ ਭੱਤਾ। ਪੰਜਾਬੀ ਅਨੁਵਾਦ ਕੀ ਹੁੰਦਾ? ਡੀਅਰਨੈਸ ਅਲਾਉਨੈਂਸ ਕੀ ਹੁੰਦਾ ਜੀ? ਮਹਿੰਗਾਈ ਭੱਤਾ। ਨੈਕਸਟ ਆਪਣਾ ਵਰਡ ਹੈ ਜੀ ਡਿਲੇ ਰਿਗਰੈਟ। ਡਿਲੇ ਰਿਗਰੈਟ ਦਾ ਕੀ ਅਰਥ ਹੁੰਦਾ? ਦੇਰੀ ਲਈ ਖਿਮਾ। ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਮੈਂ ਬਹੁਤ ਅੱਜ ਕੀ ਹੈਗਾ, ਅੱਜ ਮੈਂ ਆਪਣਾ ਆਪ ਨੂੰ ਬਹੁਤ ਰਿਗਰੈਟ ਕਰ ਰਿਹਾ, ਉਹਦਾ ਮਤਲਬ ਕੀ ਹੁੰਦਾ? ਡਿਲੇ ਰਿਗਰੈਟ ਮਤਲਬ ਵੀ ਦੇਰੀ ਲਈ ਖਿਮਾ। ਨੈਕਸਟ ਆਪਣਾ ਵਰਡ ਹੈ ਜੀ ਡੈਮੀ ਆਫੀਸ਼ੀਅਲ ਲੈਟਰ, ਜਿਹਨੂੰ ਆਪਾਂ DO ਵੀ ਕਹਿ ਦਿੰਦੇ ਆਂਗੇ। ਉਹਦਾ ਕੀ ਹੁੰਦਾ? Demi official letter. DO ਦਾ ਮੀਨ ਫੁੱਲ ਫਾਰਮ ਕੀ ਹੁੰਦੀ ਹੈ? Demi official letter. ਉਹਦਾ ਪੰਜਾਬੀ ਅਨੁਵਾਦ ਹੁੰਦਾ ਅਰਧ ਸਰਕਾਰੀ ਪੱਤਰ, ਅਰਧ ਸਰਕਾਰੀ ਪੱਤਰ। ਨੈਕਸਟ ਆਪਣਾ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਆ ਗਿਆ ਡਿਪਾਰਟਮੈਂਟਲ ਐਕਸ਼ਨ। ਨੈਕਸਟ ਆਪਣਾ ਵਰਡ ਹੈ ਜੀ ਡਿਪਾਰਟਮੈਂਟਲ ਐਕਸ਼ਨ, ਵਿਭਾਗੀ ਕਾਰਵਾਈ। ਕੀ ਅਰਥ ਹੁੰਦਾ ਜੀ? ਵਿਭਾਗੀ ਕਾਰਵਾਈ, ਡਿਪਾਰਟਮੈਂਟਲ ਐਕਸ਼ਨ। ਨੈਕਸਟ ਆਪਣਾ ਵਰਡ ਹੈਗਾ ਜੀ ਡੈਪੂਟੇਸ਼ਨ ਅਲਾਉਨੈਂਸ। ਉਹਦਾ ਕੀ ਅਰਥ ਹੁੰਦਾ ਜੀ? ਪ੍ਰਤੀਨਿਯੁਕਤੀ ਭੱਤਾ। ਡੈਪੂਟੇਸ਼ਨਸ ਕੀ ਅਰਥ ਹੁੰਦਾ ਜੀ? ਅਲਾਉਨੈਂਸ, ਪ੍ਰਤੀਨਿਯੁਕਤੀ ਭੱਤਾ। ਨੈਕਸਟ ਆਪਣਾ ਵਰਡ ਹੈ ਜੀ ਡਿਜ਼ਾਇਰੇਬਲ। ਕੀ ਹੁੰਦਾ ਜੀ? ਲੋੜੀਂਦਾ।
ਲੋੜੀਂਦਾ। ਨੈਕਸਟ ਆਪਣਾ ਵਰਡ ਹੈਗਾ ਜੀ ਡਿਸਕ੍ਰਿਪੈਂਸੀਜ਼ ਮੇ ਬੀ ਰਿਕੌਂਸਲਡ। ਉਹਦਾ ਕੀ ਅਰਥ ਹੁੰਦਾ ਜੀ? ਤਰੁੱਟੀਆਂ ਸੋਧੀਆਂ ਜਾਣ। ਨੈਕਸਟ ਆਪਣਾ ਵਰਡ ਹੈ ਜੀ ਡਿਸਕ੍ਰਿਪੈਂਸੀਜ਼ ਮੇ ਬੀ ਰਿਕੌਂਸਲਡ। ਉਹਦਾ ਕੀ ਅਰਥ ਹੈ? ਤਰੁੱਟੀਆਂ ਸੋਧੀਆਂ ਜਾਣ। ਨੈਕਸਟ ਆਪਣਾ ਵਰਡ ਹੈ ਜੀ ਡਾਕੂਮੈਂਟ। ਉਹਦਾ ਕੀ ਅਰਥ ਹੈ ਜੀ? ਹੁਣ ਆਪੇ ਪੜ੍ਹੇ ਦਸਤਾਵੇਜ਼। ਡਾਕੂਮੈਂਟਰੀ ਪ੍ਰੂਫ, ਉਹਦਾ ਕੀ ਅਰਥ ਹੁੰਦਾ ਜੀ? ਦਸਤਾਵੇਜ਼ੀ ਸਬੂਤ। ਡਾਕੂਮੈਂਟਰੀ ਪ੍ਰੂਫ, ਦਸਤਾਵੇਜ਼ੀ ਸਬੂਤ। ਨੈਕਸਟ ਆਪਣਾ ਵਰਡ ਹੈ ਜੀ ਡਰਾਫਟ ਫੋਰ ਅਪਰੂਵਲ। ਉਹਦਾ ਕੀ ਅਰਥ ਹੁੰਦਾ ਜੀ? ਪ੍ਰਵਾਨਗੀ ਲਈ ਖਰੜਾ। ਡਰਾਫਟ ਫੋਰ ਅਪਰੂਵਲ, ਪ੍ਰਵਾਨਗੀ ਲਈ ਖਰੜਾ। ਨੈਕਸਟ ਆਪਣਾ ਵਰਡ ਹੈ ਜੀ ਡਿਸਕ੍ਰਿਸ਼ਨਰੀ ਅਖਤਿਆਰੀ ਤਿਆਰੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡਿਕਸ਼ਨਰੀ ਅਖਤਿਆਰੀ। ਡਿਕਸ਼ਨਰੀ ਸ਼ਬਦ ਦਾ ਕੀ ਅਰਥ ਹੁੰਦਾ ਹੈ ਪੰਜਾਬੀ ਅਨੁਵਾਦ? ਅਖਤਿਆਰੀ। ਨੈਕਸਟ ਆਪਣਾ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਹੈਗਾ ਜੀ ਡੈਸਿਗਨੇਸ਼ਨਸ। ਉਹਦਾ ਕੀ ਅਰਥ ਹੁੰਦਾ ਜੀ? ਅਹੁਦਾ। ਡੈਸਿਗਨੇਸ਼ਨ, ਅਹੁਦਾ। ਨੈਕਸਟ ਆਪਣਾ ਵਰਡ ਹੈ ਜੀ ਡਾਇਰੈਕਟ ਰਿਕਰੂਟਮੈਂਟ। ਉਹਦਾ ਕੀ ਅਰਥ ਹੁੰਦਾ ਜੀ? ਸਿੱਧੀ ਭਰਤੀ। ਨੈਕਸਟ ਆਪਣਾ ਵਰਡ ਹੈ ਜੀ ਡਾਇਰੈਕਟਰ। ਉਹਦਾ ਕੀ ਹੁੰਦਾ? ਨਿਰਦੇਸ਼ਕ। ਡਾਇਰੈਕਟਰ ਕੀ ਹੁੰਦਾ ਜੀ? ਨਿਰਦੇਸ਼ਕ। ਨੈਕਸਟ ਆਪਣਾ ਵਰਡ ਹੈ ਡਿਪਟੀ ਡਾਇਰੈਕਟਰ। ਉਹ ਕੀ ਹੁੰਦਾ ਜੀ? ਉਪ ਨਿਰਦੇਸ਼ਕ। ਡਾਇਰੈਕਟਰ ਹੁੰਦਾ ਕਿ ਨਿਰਦੇਸ਼ਕ, ਜਦੋਂ ਆਪਾਂ ਡਿਪਟੀ ਡਾਇਰੈਕਟਰ ਲਾ ਦਿੰਦੇ ਹਾਂ, ਉਹ ਕਹਿੰਦੇ ਉਪ ਨਿਰਦੇਸ਼ਕ। ਨੈਕਸਟ ਆਪਣਾ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਹੈਗਾ ਇਹਦਾ ਡਿਕਲੇਰੇਸ਼ਨ। ਡਿਕਲੇਰੇਸ਼ਨ ਕੀ ਹੁੰਦਾ ਜੀ? ਐਲਾਨ। ਡਿਕਲੇਰੇਸ਼ਨ ਕੀ ਹੁੰਦਾ? ਐਲਾਨ। ਨੈਕਸਟ ਆਪਣਾ ਵਰਡ ਹੈ ਡੈਫੀਨੇਸ਼ਨ। ਡੈਫੀਨੇਸ਼ਨ ਦਾ ਕੀ ਅਰਥ ਹੁੰਦਾ? ਪਰਿਭਾਸ਼ਾ। ਤਾਂ ਆਪਾਂ ਆਮ ਹੀ ਸੁਣਿਆ ਹੋਇਆ ਸ਼ਬਦ ਵੀ ਆਪਾਂ ਕੀ ਹੈ ਡੈਫੀਨੇਸ਼ਨ, ਜਿਵੇਂ ਆਪਾਂ ਨੂੰ ਇੰਗਲਿਸ਼ 'ਚ ਡੈਫੀਨੇਸ਼ਨ ਯਾਦ ਕਰਨੀਆਂ ਹੁੰਦੀਆਂ ਸੀ, ਤਾਂ ਉਹਦਾ ਕੀ ਅਰਥ ਹੁੰਦਾ? ਉਹਦਾ ਅਰਥ ਹੁੰਦਾ ਪਰਿਭਾਸ਼ਾ। ਨੈਕਸਟ ਆਪਣਾ ਵਰਡ ਹੈ ਡੈਮੋਕ੍ਰੇਸੀ। ਡੈਮੋਕ੍ਰੇਸੀ ਦਾ ਕੀ ਅਰਥ ਹੁੰਦਾ ਜੀ? ਲੋਕ ਰਾਜ ਜਾਂ ਲੋਕਤੰਤਰ। ਨੈਕਸਟ ਆਪਣਾ ਵਰਡ ਹੈ ਡੈਮੋਗ੍ਰਾਫੀ। ਡੈਮੋਗ੍ਰਾਫੀ ਕੀ ਹੁੰਦਾ ਜੀ? ਜਨ ਅੰਕੜਾ ਵਿਗਿਆਨ। ਡੈਮੋਗ੍ਰਾਫੀ ਮੀਨਜ਼ ਜਨ ਅੰਕੜਾ ਵਿਗਿਆਨ। ਨੈਕਸਟ ਆਪਣਾ ਵਰਡ ਹੈ ਜੀ ਡੈਮੋਸਟ੍ਰੇਸ਼ਨ। ਡੈਮੋਸਟ੍ਰੇਸ਼ਨ ਕੀ ਹੁੰਦਾ? ਪ੍ਰਦਰਸ਼ਨ। ਹੁਣ ਆਪਾਂ ਕੋਈ ਚੀਜ਼ ਕਹਿ ਦਿੰਦੇ ਹਾਂ ਵੀ ਡੈਮੋਸਟ੍ਰੇਟ ਕਰਕੇ ਵਿਖਾਈ ਉਹ ਚੀਜ਼, ਤਾਂ ਉਹਦਾ ਕੀ ਅਰਥ ਹੁੰਦਾ ਹੈ? ਪ੍ਰਦਰਸ਼ਨ। ਡੈਮੋਸਟ੍ਰੇਸ਼ਨ, ਪ੍ਰਦਰਸ਼ਨ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਆ। ਨੈਕਸਟ ਆਪਣਾ ਲੈਟਰ ਸ਼ੁਰੂ ਹੋ ਗਿਆ ਜੀ ਈ। ਡੀ ਆਪਾਂ ਨੇ ਕਰ ਲਿਆ। ਨੈਕਸਟ ਆਪਣਾ ਜਿਹੜਾ ਲੈਟਰ ਉਹ ਹੈਗਾ ਈ।
ਫਸਟ ਦੇਖੋ ਜੀ, ਫਸਟ ਆਪਣਾ ਵਰਡ ਹੈਗਾ "Early action will be highly appreciated." First ਆਪਣਾ ਵਰਡ ਹੈ ਜੀ "Early action will be highly appreciate." ਉਹਦਾ ਕੀ ਅਰਥ ਹੁੰਦਾ? ਛੇਤੀ ਕਾਰਵਾਈ ਸ਼ਲਾਘਾਯੋਗ ਹੋਵੇਗੀ। ਪੰਜਾਬੀ ਅਨੁਵਾਦ ਕੀ ਹੁੰਦਾ ਹੈ? ਛੇਤੀ ਕਾਰਵਾਈ ਸ਼ਲਾਘਾਯੋਗ ਹੋਵੇਗੀ। Early action will be highly appreciate, ਵੀ ਜਿਹੜੀ ਛੇਤੀ ਕਾਰਵਾਈ ਹੈ ਸ਼ਲਾਘਾਯੋਗ ਹੋਵੇਗੀ। ਨੈਕਸਟ ਆਪਣਾ ਵਰਡ ਦੇਖੋ ਜੀ, "Early orders are solicited." ਉਹਦਾ ਕੀ ਅਰਥ ਹੁੰਦਾ ਹੈ? ਛੇਤੀ ਆਦੇਸ਼ਾਂ ਲਈ ਬੇਨਤੀ ਹੈ। ਨੈਕਸਟ ਆਪਣਾ ਵਰਡ ਦੇਖੋ ਜੀ, ਅਰਨਡ ਲੀਵ। ਅਰਨਡ ਲੀਵ ਕੀ ਹੁੰਦਾ? ਕਮਾਈ ਛੁੱਟੀ ਜਾਂ ਹੱਕੀ ਛੁੱਟੀ। ਅਰਨਡ ਲੀਵ ਕੀ ਹੁੰਦਾ ਜੀ? ਕਮਾਈ ਛੁੱਟੀ ਜਾਂ ਹੱਕੀ ਛੁੱਟੀ। ਨੈਕਸਟ ਆਪਣਾ ਐਫੀਸ਼ੀਐਂਸੀ ਬਾਰ, ਉਹ ਕੀ ਅਰਥ ਹੁੰਦਾ ਜੀ? ਨਿਪੁੰਨਤਾ ਰੋਕ। ਐਫੀਸ਼ੀਐਂਸੀ ਬਾਰ, ਨਿਪੁੰਨਤਾ ਰੋਕ। ਨੈਕਸਟ ਆਪਣਾ ਵਰਡ ਹੈ ਜੀ ਐਲੀਜੀਬਿਲਟੀ। ਐਲੀਜੀਬਿਲਟੀ ਕੀ ਹੁੰਦਾ ਜੀ? ਪਾਤਰਤਾ ਜਾਂ ਯੋਗਤਾ। ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਕਿਸੇ ਆਪਾਂ ਪੋਸਟ ਨੂੰ ਕਹਿ ਦਿੰਦੇ ਜਾਂ ਕੋਈ ਫਿਲ ਕਰਨ ਵੀ ਕੀ ਕੀ ਐਲੀਜੀਬਿਲਟੀ ਹੈ, ਇਹਦੇ ਕ੍ਰਾਈਟੇਰੀਆ ਕੀ ਹੈ, ਤਾਂ ਉਹਦਾ ਅਰਥ ਕੀ ਹੁੰਦਾ? ਪਾਤਰਤਾ ਜਾਂ ਯੋਗਤਾ। ਨੈਕਸਟ ਆਪਣਾ ਵਰਡ ਹੈ ਜੀ ਇੰਬੈਜ਼ੀਮੈਂਟ। ਉਹ ਕੀ ਹੁੰਦਾ ਹੈ? ਗਬਨ। ਗਬਨ, ਇੰਬੈਜ਼ੀਲਮੈਂਟ, ਉਹਦਾ ਕੀ ਅਰਥ ਹੁੰਦਾ ਜੀ? ਗਬਨ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਆਪਣਾ ਵਰਡ ਹੈ EMPLOYE। EMPLOYE ਦਾ ਕੀ ਅਰਥ ਹੁੰਦਾ? ਕਰਮਚਾਰੀ ਜਾਂ ਮੁਲਾਜ਼ਮ। EMPLOYE means ਕਰਮਚਾਰੀ ਜਾਂ ਮੁਲਾਜ਼ਮ। ਨੈਕਸਟ ਆਪਣਾ ਵਰਡ ਹੈ ਜੀ ਇਨਕਲੂਜ਼ਰ। ਇਨਕਲੋਜ਼ਰ ਕੀ ਹੁੰਦਾ ਜੀ? ਸਹਿ ਪੱਤਰ। ਇਨਕਲੂਜ਼ਰ, ਸਹਿ ਪੱਤਰ। ਨੈਕਸਟ ਆਪਣਾ ਵਰਡ ਹੈ ਜੀ ਇੰਡੋਰਸਮੈਂਟ। ਇੰਡੋਰਸਮੈਂਟ ਕੀ ਹੁੰਦਾ ਜੀ? ਪਿੱਠ ਅੰਕਣ। ਇੰਡੋਰਸਮੈਂਟ, ਪਿੱਠ ਅੰਕਣ। ਨੈਕਸਟ ਆਪਣਾ ਵਰਡ ਹੈ ਜੀ ਐਂਟਰੀ। ਐਂਟਰੀ ਕੀ ਹੁੰਦੇ ਨੇ? ਇੰਦਰਾਜ। ਐਂਟਰੀ ਮਤਲਬ ਇੰਦਰਾਜ, ਇੰਦਰਾਜ। ਨੈਕਸਟ ਆਪਣਾ ਵਰਡ ਹੈ ਅਸੈਂਸ਼ੀਅਲ ਕੁਆਲੀਫਿਕੇਸ਼ਨ। ਉਹਦਾ ਕੀ ਅਰਥ ਹੁੰਦਾ ਜੀ? ਐਸੈਂਸ਼ੀਅਲ ਕੁਆਲੀਫਿਕੇਸ਼ਨ, ਲਾਜ਼ਮੀ ਯੋਗਤਾ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਜ਼ਰੂਰੀ ਜਿਹੜੀ ਯੋਗਤਾਵਾਂ ਕੀ ਨੇ, ਤਾਂ ਉਹਨੂੰ ਆਪਾਂ ਇੰਗਲਿਸ਼ ਕਹਿੰਦੇ ਹਾਂ ਐਸੈਂਸ਼ੀਅਲ ਕੁਆਲੀਫਿਕੇਸ਼ਨ, ਲਾਜ਼ਮੀ ਯੋਗਤਾ। ਨੈਕਸਟ ਆਪਣਾ ਵਰਡ ਹੈ ਐਸਟੀਮੇਟ। ਐਸਟੀਮੇਟ ਕੀ ਹੁੰਦਾ ਹੈ? ਅਨੁਮਾਨ। ਐਸਟੀਮੇਟ, ਸੌਰੀ ਜੀ, ਐਸਟੀਮੇਟ ਦਾ ਕੀ ਅਰਥ ਹੁੰਦਾ ਜੀ ਜਾਂ ਪੰਜਾਬੀ ਅਨੁਵਾਦ ਕੀ ਕਹਿੰਦੇ ਨੇ ਆਪਾਂ? ਅਨੁਮਾਨ। ਨੈਕਸਟ ਆਪਣਾ ਵਰਡ ਹੈ ਜੀ ਇਵੈਲੂਏਸ਼ਨ। ਇਵੈਲੂਏਸ਼ਨ ਕੀ ਹੁੰਦਾ ਜੀ? ਮੁਲਾਂਕਣ। ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਆਪਾਂ ਕੀ ਹੈ, ਮੁਲਾਂਕਣ ਕਰਨਾ, ਇਵੈਲੂਏਸ਼ਨ ਕਰਨਾ। ਉਹਦਾ ਕੀ ਅਰਥ ਹੁੰਦਾ? ਮੁਲਾਂਕਣ। Exercise of powers. Next ਆਪਣਾ ਵਰਡ ਹੈ ਜੀ ਐਕਸਰਸਾਈਜ਼ ਆਫ ਪਾਵਰਸ, ਅਧਿਕਾਰਾਂ ਦੀ ਵਰਤੋਂ। ਐਕਸਰਸਾਈਜ਼ ਆਫ ਪਾਵਰਸ, ਉਹਦਾ ਕੀ ਹੁੰਦਾ? ਅਧਿਕਾਰਾਂ ਦੀ ਵਰਤੋਂ।
ਨੈਕਸਟ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਜੀ ਐਕਸ ਆਫੀਸੀਓ। ਐਕਸ ਆਫੀਸੀਓ ਕੀ ਹੈ ਜੀ? ਪਦਵੀ ਕਾਰਨ ਜਾਂ ਅਹੁਦੇ ਕਾਰਨ। ਐਕਸ ਆਫੀਸੀਓ ਕੀ ਹੁੰਦਾ? ਪਦਵੀ ਕਾਰਨ ਜਾਂ ਅਹੁਦੇ ਕਾਰਨ। ਨੈਕਸਟ ਵਰਡ ਦੇਖੋ ਆਪਣਾ। ਨੈਕਸਟ ਵਰਡ ਆਪਣੇ ਕੋਲ ਹੈਗਾ ਅਰਥਕੁਇਕ। ਉਹਦਾ ਕੀ ਅਰਥ ਹੁੰਦਾ ਜੀ? ਭੂਚਾਲ। ਅਰਥਕੁਇਕ ਕੀ ਹੁੰਦਾ ਜੀ? ਭੂਚਾਲ। ਇਕੋਸੈਂਟਰਿਕ ਕੀ ਹੁੰਦਾ ਜੀ? ਇਕੋਸੈਂਟਰਿਕ ਆਪਾਂ ਕਹਿੰਦੇ ਸਨਕੀ। ਇਕੋਸੈਂਟਰਿਕ ਕੀ ਹੁੰਦਾ? ਸਨਕੀ। ਨੈਕਸਟ ਆਪਣਾ ਵਰਡ ਹੈ ਜੀ ਇਲਿਪਸ। ਕੀ ਹੁੰਦਾ ਜੀ ਇਲਿਪਸ? ਐਕਲਿਪਸ, ਉਹਦਾ ਅਰਥ ਹੁੰਦਾ ਜੀ ਗ੍ਰਹਿਣ। ਐਕਸਿਲਿਪਸ ਮੀਨਸ ਗ੍ਰਹਿਣ। ਨੈਕਸਟ ਆਪਣਾ ਵਰਡ ਹੈ ਜੀ ਇਕੋਲੋਜੀ। ਇਕੋਲੋਜੀ ਦਾ ਕੀ ਅਰਥ ਹੁੰਦਾ? ਪਰਿਸਥਿਤੀ ਵਿਗਿਆਨ। ਇਕੋਲੋਜੀ, ਪਰਿਸਥਿਤੀ ਵਿਗਿਆਨ। ਨੈਕਸਟ ਆਪਣਾ ਵਰਡ ਹੈ ਜੀ ਇਮੋਲੋਮੈਂਟ। ਇਮੋਲੋਮੈਂਟ ਹੁੰਦਾ ਜੀ ਕੁੱਲ ਵੇਤਨ। ਨੈਕਸਟ ਆਪਣਾ ਵਰਡ ਹੈ ਜੀ ਇਮੋਲੋਮੈਂਟ, ਕੁੱਲ ਵੇਤਨ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਆਪਣਾ ਵਰਡ ਹੈ ਐਨਰਜੀ। ਐਨਰਜੀ ਦਾ ਕੀ ਅਰਥ ਹੁੰਦਾ ਜੀ? ਜਾਂ ਪੰਜਾਬੀ ਅਨੁਵਾਦ ਊਰਜਾ। ਨੈਕਸਟ ਆਪਣਾ ਵਰਡ ਹੈ ਜੀ ਇਨਸਾਈਕਲੋਪੀਡੀਆ। ਇਹ ਤਾਂ ਸਾਰੇ ਹੀ ਜਾਣਦੇ ਹੋਣੇ, ਆਪਾਂ ਬਹੁਤ ਸਰਚ ਕਰਦੇ ਹਾਂ ਜਦ ਕੋਈ ਟੌਪਿਕ ਲੱਭਣਾ ਹੋਵੇ ਤਾਂ। ਇਨਸਾਈਕਲੋਪੀਡੀਆ ਹੁੰਦਾ ਵਿਸ਼ਵ ਕੋਸ਼। ਇਨਸਾਈਕਲੋਪੀਡੀਆ, ਵਿਸ਼ਵ ਕੋਸ਼। ਨੈਕਸਟ ਆਪਣਾ ਵਰਡ ਹੈ ਜੀ ਇਕਨੋਮੀ। ਇਕਨੋਮੀ ਕੀ ਹੁੰਦਾ? ਅਰਥ ਪ੍ਰਬੰਧ। ਇਕਨੋਮੀ ਕੀ ਹੁੰਦਾ? ਅਰਥ ਪ੍ਰਬੰਧ। ਨੈਕਸਟ ਆਪਣਾ ਵਰਡ ਹੈ ਜੀ ਐਂਟਰਪ੍ਰਾਈਜ਼। ਐਂਟਰਪ੍ਰਾਈਜ਼ ਕੀ ਹੁੰਦੇ ਨੇ ਜੀ? ਉੱਦਮ। ਐਂਟਰਪ੍ਰਾਈਜ਼ ਆਪਣੇ ਕੀ ਹੁੰਦੇ ਨੇ? ਉੱਦਮ। ਨੈਕਸਟ ਆਪਣਾ ਵਰਡ ਹੈ ਜੀ ਇਕੁਇਲਿਬ੍ਰੀਅਮ। ਇਕੁਇਲਿਬ੍ਰੀਅਮ ਕੀ ਹੁੰਦਾ ਜੀ? ਸੰਤੁਲਨ। ਜਦ ਆਪਾਂ ਇਕਨੋਮਿਕਸ 'ਚ ਬਹੁਤ ਇਹ ਸ਼ਬਦ ਆਪਾਂ ਯੂਜ਼ ਕਰਦੇ ਹਾਂ ਵੀ ਇਕੁਇਲਿਬ੍ਰੀਅਮ ਕਿਵੇਂ ਕਰਨਾ ਹੋਵੇ ਤਾਂ ਜੇ ਆਪਾਂ ਮੈਚ ਕਰਦੇ ਹਾਂ ਤਾਂ ਇਹਦਾ ਮਤਲਬ ਹੁੰਦਾ ਸੰਤੁਲਨ। ਨੈਕਸਟ ਆਪਣਾ ਵਰਡ ਹੈ ਜੀ ਅਰੋਜ਼ਨ। ਅਰੋਜ਼ਨ ਕੀ ਹੁੰਦਾ ਜੀ? ਖੋਰ ਜਾਂ ਖੁਰਨਾ। ਅਰੋਜ਼ਨਸ, ਖੋਰ ਜਾਂ ਖੁਰਨਾ। ਨੈਕਸਟ ਆਪਣਾ ਵਰਡ ਦੇਖੋ, ਨੈਕਸਟ ਵਰਡ ਹੈ ਇੰਟਰਨਲ। ਉਹਦਾ ਕੀ ਅਰਥ ਹੁੰਦਾ ਜੀ? ਸਦੀਵੀ। ਇੰਟਰਨਲ, ਸਦੀਵੀ। ਨੈਕਸਟ ਆਪਣਾ ਵਰਡ ਹੈ ਜੀ ਐਥਨਿਕ। ਐਥਨਿਕ ਕੀ ਹੁੰਦਾ ਜੀ? ਨਸਲੀ। ਐਥਨਿਕ ਕੀ ਹੁੰਦਾ ਜੀ? ਨਸਲੀ। ਨੈਕਸਟ ਆਪਣਾ ਵਰਡ ਹੈ ਐਟੀਕਿਊਟ। ਐਟੀਕਿਊਟ ਕੀ ਹੁੰਦਾ ਜੀ? ਸਲੀਕਾ। ਆਪਾਂ ਕਹਿ ਦਿੰਦੇ ਵੀ ਕਿੰਨੇ ਐਟੀਕਿਊਟਸ ਨੇ ਉਹਦੇ ਵਿੱਚ, ਤਾਂ ਇਹਦਾ ਮਤਲਬ ਕੀ ਹੁੰਦਾ? ਸਲੀਕਾ। ਨੈਕਸਟ ਆਪਣਾ ਵਰਡ ਹੈ ਇਵੈਪੋਰੇਸ਼ਨ। ਇਵੈਪੋਰੇਸ਼ਨ ਦਾ ਕੀ ਅਰਥ ਹੈ? ਵਾਸ਼ਪਨ ਜਾਂ ਬਾਸ਼ਪੀਕਰਨ। ਬਾਸ਼ਪਨ ਜਾਂ ਬਾਸ਼ਪੀਕਰਨ। ਇਵੈਪੋਰੇਸ਼ਨ ਕੀ ਹੁੰਦਾ ਜੀ? ਬਾਸ਼ਪਨ ਜਾਂ ਬਾਸ਼ਪੀਕਰਨ। ਨੈਕਸਟ ਆਪਣਾ ਵਰਡ ਹੈ ਐਵੋਲਿਊਸ਼ਨ ਕੀ ਹੁੰਦਾ ਜੀ? ਵਿਕਾਸ। ਐਵੋਲਿਊਸ਼ਨ ਕੀ ਹੁੰਦਾ? ਵਿਕਾਸ। ਪੰਜਾਬੀ ਚ ਉਹਨੂੰ ਆਪਾਂ ਐਵੋਲਿਊਸ਼ਨ ਨੂੰ ਕੀ ਕਹਿ ਦਿੰਦੇ ਆ? ਵਿਕਾਸ। ਨੈਕਸਟ ਆਪਣਾ ਵਰਡ ਹੈਗਾ ਜੀ ਐਗਜ਼ੀਬਿਸ਼ਨ। ਐਗਜ਼ੀਬਿਸ਼ਨ ਕੀ ਹੁੰਦਾ ਜੀ? ਪ੍ਰਦਰਸ਼ਨੀ ਜਾਂ ਨੁਮਾਇਸ਼। ਐਗਜ਼ੀਬਿਸ਼ਨ, ਪ੍ਰਦਰਸ਼ਨੀ ਜਾਂ ਨੁਮਾਇਸ਼। ਨੈਕਸਟ ਆਪਣਾ ਵਰਡ ਹੈਗਾ ਜੀ ਐਕਸਪਲੋਸਿਵ। ਕੀ ਹੁੰਦਾ ਜੀ? ਵਿਸਫੋਟਕ। ਐਕਸਪਲੋਸਿਵ, ਵਿਸਫੋਟਕ। ਐਕਸਪਲੋਸਿਵ, ਵਿਸਫੋਟਕ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ, ਤਾਂ ਕਿ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਜੇ ਮਿਲ ਰਿਹਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਵਰਡ ਆ ਗਿਆ। ਆਪਣਾ ਇਹ ਵਰਡ ਖਤਮ ਹੋ ਗਿਆ। ਹੁਣ ਆਪਣਾ ਵਰਡ ਨੈਕਸਟ, ਸੌਰੀ ਜੀ, ਲੈਟਰ ਅੱਗੇ ਕੀ ਆ ਗਿਆ? ਨੈਕਸਟ ਆਪਣਾ ਲੈਟਰ ਆ ਗਿਆ ਐਫ। ਫਸਟ ਦੇਖੋ ਜੀ, ਫਸਟ ਹੈ fact and figures. Fact and figures ਕੀ ਹੁੰਦਾ ਜੀ? ਤੱਥ ਤੇ ਅੰਕੜੇ। ਫੈਕਟ ਹੁੰਦਾ ਤੱਥ, ਫਿਗਰਸ ਹੁੰਦਾ ਅੰਕੜੇ। ਤਾਂ ਕੀ ਹੋ ਗਿਆ? ਫੈਕਟ ਐਂਡ ਫਿਗਰਸ ਕੀ ਹੋ ਗਿਆ? ਤੱਥ ਤੇ ਅੰਕੜੇ। ਨੈਕਸਟ ਆਪਣਾ ਵਰਡ ਹੈ ਫਾਈਲ। ਫਾਈਲ ਹੁੰਦਾ ਮਿਸਲ। ਨੈਕਸਟ ਆਪਣਾ ਵਰਡ ਹੈ ਫਾਈਨੈਂਸ਼ੀਅਲ ਈਅਰ। ਫਾਈਨੈਂਸ਼ੀਅਲ ਈਅਰ ਕੀ ਹੁੰਦਾ ਜੀ? ਵਿੱਤੀ ਸਾਲ। ਫਾਈਨੈਂਸ਼ੀਅਲ ਈਅਰ ਕੀ ਹੁੰਦਾ? ਵਿੱਤੀ ਸਾਲ। ਨੈਕਸਟ ਆਪਣਾ ਵਰਡ ਹੈ ਜੀ ਫੋਰ ਕਮੈਂਟਸ। ਫੋਰ ਕਮੈਂਟਸ ਕੀ ਹੁੰਦਾ? ਟਿੱਪਣੀ ਹਿੱਤ। ਫੋਰ ਕਮੈਂਟਸ ਕੀ ਹੁੰਦਾ ਜੀ? ਟਿੱਪਣੀ ਹਿੱਤ। ਨੈਕਸਟ ਆਪਣਾ ਵਰਡ ਹੈ ਜੀ ਫੋਰ ਡਿਸਪੋਜ਼ਲ। ਫੋਰ ਡਿਸਪੋਜ਼ਲ ਕੀ ਹੈ? ਨਿਪਟਾਰੇ ਹਿੱਤ। ਨੈਕਸਟ ਆਪਣਾ ਵਰਡ ਹੈ ਫੋਰ ਡਿਸਪੋਜ਼ਲ, ਨਿਪਟਾਰੇ ਹਿੱਤ। ਨੈਕਸਟ ਆਪਣਾ ਵਰਡ ਹੈ ਜੀ ਫੋਰ ਇਨਫੋਰਮੇਸ਼ਨ। ਫੋਰ ਇਨਫੋਰਮੇਸ਼ਨ ਦਾ ਕੀ ਅਰਥ ਹੈ ਜੀ? ਸੂਚਨਾ ਹਿੱਤ। ਫੋਰ ਇਨਫੋਰਮੇਸ਼ਨ ਦਾ ਕੀ ਅਰਥ ਹੈ ਜੀ? ਸੂਚਨਾ ਹਿੱਤ। ਨੈਕਸਟ ਆਪਣਾ ਵਰਡ ਹੈ ਜੀ ਫਾਰਮਲ ਅਪਰੂਵਲ। ਫਾਰਮਲ ਅਪਰੂਵਲ ਦਾ ਕੀ ਅਰਥ ਹੈ ਜੀ? ਰਸਮੀ ਪ੍ਰਵਾਨਗੀ। ਫਾਰਮਲ ਅਪਰੂਵਲ ਮੀਨ ਕੀ ਹੈ? ਰਸਮੀ ਪ੍ਰਵਾਨਗੀ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਜੀ ਫੋਰ ਸਟ੍ਰਿਕਟ ਕੰਪਲਾਈਂਸ। ਕੰਪਲਾਈਂਸ ਕੀ ਹੁੰਦਾ? ਫੋਰ ਸਟ੍ਰਿਕਟ ਕੰਪਲਾਈਂਸ ਕੀ ਹੁੰਦਾ ਜੀ? ਇਨ ਬਿਨ ਪਾਲਣਾ ਲਈ। ਫੋਰ ਸਟ੍ਰਿਕਟ ਕੰਪਲਾਈਂਸ, ਇਨ ਬਿਨ ਪਾਲਣਾ ਲਈ। ਨੈਕਸਟ ਆਪਣਾ ਵਰਡ ਹੈ ਜੀ ਜੀ ਦੇਖੋ, grant in aid. Grant in aid ਕੀ ਹੈ? ਮਾਲੀ ਸਹਾਇਤਾ ਜਾਂ ਮਾਲੀ ਅਨੁਦਾਨ। ਗ੍ਰਾਂਟ ਇਨ ਐਡ, ਮਾਲੀ ਸਹਾਇਤਾ ਜਾਂ ਮਾਲੀ ਅਨੁਦਾਨ। ਨੈਕਸਟ ਆਪਣਾ ਵਰਡ ਹੈ ਜੀ have no comments to make. Next ਆਪਣਾ ਵਰਡ ਹੈ ਜੀ have no comments to make, ਕਿਸੇ ਟਿੱਪਣੀ ਦੀ ਲੋੜ ਨਹੀਂ।
ਕੀ ਪੰਜਾਬੀ ਕੀ ਅਨੁਵਾਦ ਹੁੰਦਾ ਜੀ? Have no comments to make, ਕਿਸੇ ਟਿੱਪਣੀ ਦੀ ਲੋੜ ਨਹੀਂ। ਨੈਕਸਟ ਆਪਣਾ ਵਰਡ ਹੈ ਜੀ ਹੈੱਡ ਕਲਰਕ। ਕੀ ਹੁੰਦਾ ਜੀ? ਮੁੱਖ ਕਲਰਕ। ਹੈੱਡ ਕਲਰਕ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਮੁੱਖ ਕਲਰਕ। ਨੈਕਸਟ ਆਪਣਾ ਵਰਡ ਹੈ ਜੀ head of account. Head of account ਕੀ ਹੁੰਦਾ? ਲੇਖੇ ਦੀ ਮੱਦ। ਹੈੱਡ ਆਫ ਅਕਾਊਂਟ ਕੀ ਅਰਥ ਹੁੰਦਾ ਜੀ? ਪੰਜਾਬੀ ਅਨੁਵਾਦ ਕੀ ਹੁੰਦਾ? ਲੇਖੇ ਦੀ ਮੱਦ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਦੇਖੋ ਜੀ, ਨੈਕਸਟ ਆਪਣਾ ਵਰਡ ਆ ਗਿਆ ਹੇਅਰ ਵਿਦ ਇਨਕਲੂਜ਼ਡ ਜਾਂ ਇਨਕਲੋਜ਼ਡ। ਹੇਅਰ ਵਿਦ ਇਨਕਲੋਜ਼ਡ ਕੀ ਹੁੰਦਾ ਜੀ? ਨਾਲ ਨੱਥੀ ਹੈ। ਹੇਅਰ ਵਿਦ ਇਨਕਲੋਜ਼ਡ, ਨਾਲ ਨੱਥੀ ਹੈ। ਨੈਕਸਟ ਆਪਣਾ ਵਰਡ ਹੈ ਜੀ ਓਨਰੇਰੀਅਮ। ਕੀ ਹੁੰਦਾ ਜੀ? ਮਾਣ ਭੱਤਾ। ਓਨਰੇਰੀਅਮ, ਮਾਣ ਭੱਤਾ। ਨੈਕਸਟ ਆਪਣਾ ਵਰਡ ਹੈ ਜੀ ਹੈੱਡ ਆਫਿਸ। ਉਹ ਕੀ ਅਰਥ ਹੁੰਦਾ ਜੀ? ਮੁੱਖ ਦਫ਼ਤਰ। ਹੈੱਡ ਆਫਿਸ, ਮੁੱਖ ਦਫ਼ਤਰ। ਨੈਕਸਟ ਆਪਣਾ ਵਰਡ ਹੈ ਜੀ ਹੈੱਡ ਆਫ the branch, ਸ਼ਾਖਾ ਮੁਖੀ। ਹੈੱਡ ਆਫ the branch ਕੀ ਹੈ ਅਨੁਵਾਦ ਹੁੰਦਾ ਜੀ? ਸ਼ਾਖਾ ਮੁਖੀ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਗੈਲੈਂਟਰੀ ਅਵਾਰਡ। ਗੈਲੈਂਟਰੀ ਅਵਾਰਡ ਕੀ ਹੁੰਦਾ ਜੀ? ਸੂਰਬੀਰਤਾ ਇਨਾਮ। ਗੈਲੈਂਟਰੀ ਅਵਾਰਡ, ਸੂਰਬੀਰਤਾ ਇਨਾਮ। ਨੈਕਸਟ ਆਪਣਾ ਵਰਡ ਹੈ ਜੀ ਗਵਰਨੈਂਸ ਕਮੇਟੀ। ਗਵਰਨੈਂਸ ਕਮੇਟੀ ਕੀ ਹੈ ਜੀ? ਸ਼ਿਕਾਇਤ ਨਿਵਾਰਨ ਕਮੇਟੀ। ਗਵਰਨੈਂਸ ਕਮੇਟੀ, ਸ਼ਿਕਾਇਤ ਨਿਵਾਰਨ ਕਮੇਟੀ। ਨੈਕਸਟ ਆਪਣਾ ਵਰਡ ਹੈ ਜੀ, ਜੀ ਖਤਮ ਹੋ ਗਿਆ, ਹੁਣ ਐਚ ਆ ਗਿਆ ਆਪਣੇ ਕੋਲੇ। ਹਿਲ ਸਟੋਰਮ ਕੀ ਹੁੰਦਾ ਜੀ? ਹਿਲ ਸਟੋਰਮ, ਗੜਿਆਂ ਦਾ ਤੂਫਾਨ। ਹਿਲ ਸਟੋਰਮ, ਗੜਿਆਂ ਦਾ ਤੂਫਾਨ। ਹਾਰਵੈਸਟਿੰਗ ਕੀ ਹੁੰਦਾ ਜੀ? ਵਾਢੀ। ਨੈਕਸਟ ਆਪਣਾ ਵਰਡ ਹੈ ਹਾਰਵੈਸਟਿੰਗ ਨੂੰ ਆਪਾਂ ਕੀ ਕਹਿੰਦੇ ਨੇ? ਵਾਢੀ। ਨੈਕਸਟ ਆਪਣਾ ਵਰਡ ਹੈ ਜੀ ਹੈਮੀਸਫੀਅਰ। ਹੈਮੀਸਫੀਅਰ ਕੀ ਹੁੰਦਾ ਜੀ? ਅਰਧਗੋਲਾ। ਨੈਕਸਟ ਆਪਣਾ ਵਰਡ ਹੈ ਜੀ ਹੈਰੀਡਿਟਰੀ। ਹੈਰੀਡਿਟਰੀ ਕੀ ਹੁੰਦਾ? ਜੱਦੀ ਜਾਂ ਪਿਤਾ ਪੁਰਖੀ। ਹੈਰੀਡਿਟਰੀ ਨੂੰ ਆਪਣਾ ਪੰਜਾਬੀ 'ਚ ਕੀ ਅਨੁਵਾਦ ਕਹਿੰਦੇ ਆ? ਜੱਦੀ ਜਾਂ ਪਿਤਾ ਪੁਰਖੀ। ਨੈਕਸਟ ਦੇਖੋ ਜੀ, ਹੈਰਾਰਚੀ ਕੀ ਹੁੰਦਾ ਜੀ? ਹੈਰਾਰਚੀ, ਦਰਜੇਬੰਦੀ ਜਾਂ ਸ਼੍ਰੇਣੀ ਕ੍ਰਮ। ਹੈਰਾਰਕੀ ਜਾਂ ਹੈਰਾਰਚੀ ਕੀ ਕਹਿੰਦੇ ਨੇ ਆਪਣਾ? ਦਰਜਾਬੰਦੀ ਜਾਂ ਸ਼੍ਰੇਣੀ ਕ੍ਰਮ। ਨੈਕਸਟ ਆਪਣਾ ਵਰਡ ਹੈ ਜੀ ਹੈਬਚੁਅਲ ਕ੍ਰਿਮੀਨਲ। ਉਹਦਾ ਕੀ ਅਰਥ ਹੁੰਦਾ? ਆਦੀ ਅਪਰਾਧੀ। ਹੈਬਚੁਅਲ ਕ੍ਰਿਮੀਨਲ ਮਤਲਬ ਕੀ ਹੈ? ਹੈਬਿਟ ਤੋਂ ਹੀ ਕੀ ਹੈ? ਉਹ ਕ੍ਰਿਮੀਨਲ ਸੁਭਾਅ ਦਾ ਹੈ, ਤਾਂ ਆਦੀ ਅਪਰਾਧੀ।
ਨੈਕਸਟ ਆਪਣਾ ਵਰਡ ਹੈ ਜੀ ਹੈਵਿਕ। ਹੈਵਿਕ ਕੀ ਹੁੰਦਾ ਜੀ? HAVOCK ਕੀ ਬਣ ਗਏ? ਹੈਵਿਕ। ਹੈਵਿਕ ਦਾ ਮਤਲਬ ਹੁੰਦਾ ਤਬਾਹੀ ਜਾਂ ਉਜਾੜਾ। ਹੈਵਿਕ ਦਾ ਕੀ ਅਰਥ ਹੁੰਦਾ ਹੈ? ਤਬਾਹੀ ਜਾਂ ਉਜਾੜਾ। ਇੰਪੋਰਟੈਂਟ ਸ਼ਬਦ ਹੈ ਜੀ ਆਹ ਹੈਵਿਕ, ਨੋਟ ਕਰ ਲਿਓ। ਨੈਕਸਟ ਆਪਣਾ ਵਰਡ ਹੈ ਹਾਈਲੀ ਐਕਸਪਲੋਸਿਵ। ਉਹ ਕੀ ਅਰਥ ਹੁੰਦਾ? ਅਤੀ ਵਿਸਫੋਟਕ। ਹਾਈਲੀ ਐਕਸਪਲੋਸਿਵ, ਅਤੀ ਵਿਸਫੋਟਕ। ਨੈਕਸਟ ਆਪਣਾ ਵਰਡ ਹੈ ਜੀ ਹਿਊਮਿਲੇਸ਼ਨ। ਹਿਊਮਿਲੇਸ਼ਨ ਕੀ ਹੁੰਦਾ ਹੈ? ਅਪਮਾਨ। ਹਿਊਮਿਲੇਸ਼ਨ, ਅਪਮਾਨ। ਨੈਕਸਟ ਆਪਣਾ ਵਰਡ ਹੈ ਜੀ ਅੱਜ ਦਾ ਲਾਸਟ ਵਰਡ ਆਪਣਾ ਐਚ, ਹਾਈਪੋਕ੍ਰੇਸੀ। ਕੀ ਹੁੰਦਾ ਜੀ? ਪਾਖੰਡ। ਹਾਈਪੋਕ੍ਰੇਸੀ ਆਪਾਂ ਕੀ ਕਹਿ ਦਿੰਦੇ ਹਾਂ ਪੰਜਾਬੀ 'ਚ? ਪਾਖੰਡ। ਹਾਈਪੋਕ੍ਰੇਸੀ ਮੀਨਸ ਪਖੰਡ। ਸੋ ਇਹ ਸੀ ਮੇਰੇ ਅੱਜ ਦੇ ਟੌਪ ਜਿਹੜੇ ਆਪਣੇ ਜੋ ਵੀ ਇੰਪੋਰਟੈਂਟ ਆਪਣੇ ਲੈਟਰ ਸੀਗੇ D, E, F, G ਤੇ ਐਚ ਨਾਲ ਸੰਬੰਧਿਤ, ਜਿਹੜੇ ਆਪਣੇ ਟੌਪ ਸ਼ਬਦ ਬਣਦੇ ਸੀ ਤੁਹਾਡੇ ਐਗਜ਼ਾਮ ਦੇ ਪੱਖ ਤੋਂ, ਮੈਂ ਸਾਰੇ ਲੈ ਕੇ ਆਇਆ ਜੀ। ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਤਾਂ ਕਿ ਉਹਨਾਂ ਨੂੰ ਵੀ ਬੈਨੀਫਿਟ ਮਿਲ ਸਕੇ ਜੋ ਆਪਾਂ ਟੌਪਿਕ ਕਰ ਰਹੇ ਹਾਂ। ਸੋ ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ। ਉੱਥੋਂ ਤੁਹਾਨੂੰ ਕੀ PDF ਮਿਲ ਜੂਗੀ। ਤੇ ਕਲਾਸ ਨੂੰ ਲਾਈਕ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲ ਸਕੇ ਤੁਹਾਡੇ ਸ਼ੇਅਰ ਜਾਂ ਲਾਈਕ ਨਾਲ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।